ਇਹ ਹੀ ਸਭ ਤੋਂ ਮਿੱਠੇ ਬੋਲ ਨੇ, ਕਿਉਂਕਿ ਪਰਮਾਤਮਾ ਦੀ ਆਪਣੀ ਜ਼ੁਬਾਨ ਵੀ ਸਭ ਤੋਂ ਮਿੱਠੀ ਹੈ। ਕਿਉਂਕਿ ਹਰ ਧਰਮ ਕਹਿੰਦਾ ਕਿ ਪਰਮਾਤਮਾ ਦੀ ਜ਼ੁਬਾਨ, ਕੋਈ ਕਹਿੰਦਾ ਸੰਸਕ੍ਰਿਤ ਹੈ, ਕੋਈ ਕਹਿੰਦਾ ਅਰਬੀ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮੇਰੇ ਪਰਮਾਤਮਾ ਦੀ ਜ਼ੁਬਾਨ ਬੋਲੀ ਕਿਹੜੀ ਹੈ? ਭਾਖਿਆ ਭਾਉ ਅਪਾਰ। ਪ੍ਰੇਮ ਦੀ ਬੋਲੀ ਪਰਮਾਤਮਾ ਜਾਣਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਤੇ ਮਿੱਠੇ ਬੋਲ ਸੁਣਨੇ ਜਾਣਦਾ ਹੈ। ਪਰ ਜੇ ਸਾਡੀ ਜ਼ੁਬਾਨ ਵਿੱਚ ਕੁੜੱਤਣ ਭਰੀ ਹੋਈ ਹੈ ਨਾ, ਜੇ ਸਾਡੀ ਜ਼ੁਬਾਨ ਵਿੱਚ ਕਠੋਰਤਾ ਹੈ, ਤੇ ਅਸੀਂ ਬਾਣੀ ਵੀ ਪੜ੍ਹਦੇ ਹਾਂ, ਪਾਠ ਵੀ ਕਰਦੇ ਹਾਂ ਕਈ ਸਾਲਾਂ ਤੋਂ, ਤੇ ਇਹਦਾ ਮਤਲਬ ਇਹ ਆ ਵੀ ਸਾਡੇ ਅੰਦਰ ਤੱਕ ਅਸਰ ਨਹੀਂ ਹੋ ਰਿਹਾ। ਜੇ ਪਾਠ ਵੀ ਕਰਦੇ ਹਾਂ ਤੇ ਗੱਲ-ਗੱਲ ਤੇ ਝੂਠ ਬੋਲਦੇ ਹਾਂ, ਤੇ ਇਹਦਾ ਮਤਲਬ ਵੀ ਅਸੀਂ ਗਲ ਤੱਕ ਹੀ ਬਸ ਬਾਣੀ ਪੜ੍ਹ ਰਹੇ ਹਾਂ, ਸਾਡੇ ਹਿਰਦੇ ਤੱਕ ਉਹਦਾ ਕੋਈ ਅਸਰ ਨਹੀਂ ਹੋ ਰਿਹਾ। ਕਿਉਂਕਿ ਜ਼ਬਾਨ ਦੇ ਕਈ ਔਗਣ ਵੀ ਨੇ, ਕਠੋਰਤਾ, ਨਿੰਦਿਆ, ਚੁਗਲੀ, ਇਹ ਜ਼ਬਾਨ ਦੇ ਔਗਣ ਨੇ। ਸ਼ੇਖ ਸਾਦੀ ਈਰਾਨ ਦੇ ਇੱਕ ਬੜੇ ਮਹਾਨ ਫਕੀਰ ਹੋਏ ਨੇ, ਉਹ ਕਹਿੰਦੇ ਨੇ ਕਿ ਮੇਰੀ ਨਜ਼ਰ ਵਿੱਚ ਨਾ ਉਸ ਬੰਦੇ ਨਾਲੋਂ ਇੱਕ ਗੁੰਗਾ ਮਨੁੱਖ ਬੜਾ ਚੰਗਾ ਹੈ, ਬੜਾ ਸਿਆਣਾ ਤੇ ਬੜਾ ਕੀਮਤੀ ਹੈ। ਕਿਹੜੇ ਬੰਦੇ ਨਾਲੋਂ? ਜਿਹੜਾ ਬੰਦਾ ਜ਼ਬਾਨ ਤੋਂ ਹਮੇਸ਼ਾ ਕੌੜਾ ਬੋਲਦਾ ਰਹਿੰਦਾ ਹੈ, ਮਾੜਾ ਬੋਲਦਾ ਰਹਿੰਦਾ ਹੈ, ਕਠੋਰ ਬੋਲਦਾ ਰਹਿੰਦਾ ਹੈ, ਸਖਤ ਬੋਲਦਾ ਰਹਿੰਦਾ ਹੈ, ਲੋਕਾਂ ਦੀ ਨਿੰਦਿਆ ਕਰਦਾ ਰਹਿੰਦਾ, ਚੁਗਲੀ ਕਰਦਾ ਰਹਿੰਦਾ ਹੈ। ਸ਼ੇਖ ਸਾਦੀ ਕਹਿੰਦੇ ਉਹਦੇ ਨਾਲੋਂ ਤੇ ਇੱਕ ਗੁੰਗਾ ਮਨੁੱਖ ਕਈ ਗੁਣਾ ਚੰਗਾ ਹੈ। ਜੇ ਉਹਨੂੰ ਰੱਬ ਨੇ ਜ਼ਬਾਨ ਨਹੀਂ ਦਿੱਤੀ, ਪਰ ਘੱਟੋ ਘੱਟ ਉਹ ਚਲੋ ਇਹਨਾਂ ਚੀਜ਼ਾਂ ਤੋਂ ਤੇ ਬਚਿਆ ਨਾ, ਕਿਸੇ ਦੀ ਨਿੰਦਿਆ ਤੇ ਨਹੀਂ ਕਰਦਾ, ਕਿਸੇ ਦੀ ਚੁਗਲੀ ਤੇ ਨਹੀਂ ਕਰਦਾ, ਕਿਸੇ ਬਾਰੇ ਮਾੜਾ ਤੇ ਨਹੀਂ ਬੋਲਦਾ, ਕਿਸੇ ਨੂੰ ਕੌੜਾ ਤੇ ਨਹੀਂ ਬੋਲਦਾ। ਜੇ ਤੈਨੂੰ ਜ਼ਬਾਨ ਰੱਬ ਨੇ ਦਿੱਤੀ ਹੈ, ਜੀਭ ਦਿੱਤੀ ਹੈ, ਤੇ ਇਹਦਾ ਚੰਗਾ ਇਸਤੇਮਾਲ ਕਰ, ਇਹਨੂੰ ਵਧੀਆ ਤਰੀਕੇ ਨਾਲ ਵਰਤ। ਕਹਿੰਦੇ ਨੇ ਇੱਕ ਵਾਰੀ ਨਾ ਇੱਕ ਦਰਜੀ ਦੀ ਦੁਕਾਨ ਦੇ ਉੱਤੇ ਇੱਕ ਸੂਈ ਤੇ ਕੈਂਚੀ ਦਾ ਆਪਸ ਵਿੱਚ ਝਗੜਾ ਹੋ ਗਿਆ। ਕੈਂਚੀ ਕਹਿਣ ਲੱਗੀ ਸੂਈ ਨੂੰ ਵੀ ਮੈਂ ਤੇਰੇ ਨਾਲੋਂ ਬੜੀ ਵੱਡੀ ਆਂ। ਹੁਣ ਸੂਈ ਨਾਲੋਂ ਕੈਂਚੀ ਕਿੱਡੀ ਵੱਡੀ ਹੁੰਦੀ ਆ? ਕਈ ਗੁਣਾ ਵੱਡੀ ਹੁੰਦੀ ਆ ਨਾ। ਇੱਕ ਕੈਂਚੀ ਚੋਂ ਕਿੰਨੀਆਂ ਹੀ ਸੂਈਆਂ ਬਣਾਈਆਂ ਜਾ ਸਕਦੀਆਂ ਨੇ। ਕੈਂਚੀ ਕਹਿਣ ਲੱਗੀ, ਮੈਂ ਤੇਰੇ ਨਾਲੋਂ ਕਈ ਗੁਣਾ ਵੱਡੀ ਆਂ, ਪਰ ਮੈਂ ਹੈਰਾਨ ਆਂ ਇਸ ਗੱਲ ਤੋਂ ਕਿ ਹਮੇਸ਼ਾ ਦਰਜੀ ਮੈਨੂੰ ਪੈਰਾਂ 'ਚ ਸੁੱਟ ਦਿੰਦਾ ਤੇ ਤੈਨੂੰ ਹਮੇਸ਼ਾ ਉੱਚੇ ਥਾਂ ਤੇ ਰੱਖਦਾ। ਸੂਈ ਅਸੀਂ ਘਰਾਂ 'ਚ ਵੀ ਸਾਂਭ ਕੇ ਰੱਖਦੇ ਆਂ, ਉੱਚੀ ਜਗ੍ਹਾ ਤੇ ਰੱਖਦੇ ਆਂ, ਕਿਤੇ ਵੀ ਸੰਭਾਲ ਕੇ ਰੱਖਦੇ ਆਂ। ਦਰਜੀ ਮੈਨੂੰ ਪੈਰਾਂ 'ਚ ਸੁੱਟ ਦਿੰਦਾ, ਜ਼ਮੀਨ ਤੇ ਸੁੱਟ ਦਿੰਦਾ, ਮੇਰੀ ਸੰਭਾਲ ਨਹੀਂ ਕਰਦਾ, ਮੈਂ ਪੈਰਾਂ 'ਚ ਰੁਲਦੀ ਆਂ ਤੇ ਐ ਸੂਈ ਤੈਨੂੰ ਬੜਾ ਉੱਚੀ ਥਾਂ ਤੇ ਰੱਖਦਾ ਹੈ। ਇਹ ਕਿਉਂ? ਇਹ ਵਿਤਕਰਾ ਕਿਉਂ? ਤੇ ਸੂਈ ਨੇ ਜਵਾਬ ਦਿੱਤਾ ਸੀ ਕਿ ਮੈਂ ਤੇਰੇ ਪਾਟੇ ਕੱਪੜਿਆਂ ਨੂੰ ਸਿਉਨੀ ਆਂ, ਤੂੰ ਪਾੜਦੀ ਆਂ ਕੱਪੜਿਆਂ ਨੂੰ, ਤੂੰ ਚੰਗੇ ਤੋਂ ਚੰਗੇ ਕੱਪੜੇ ਨੂੰ ਪਾੜ ਕੇ ਦੋ ਕਰ ਦਿੰਨੀ ਐ, ਜਿੰਨਾ ਮਰਜ਼ੀ ਕੀਮਤੀ ਵਸਤਰ ਤੇਰੇ ਅੱਗੇ ਲਿਆ ਕੇ ਰੱਖ ਦਈਏ, ਤੇਰੇ ਅੱਗੇ ਕੀਮਤੀ ਤੋਂ ਕੀਮਤੀ ਕੱਪੜਾ ਲਿਆ ਕੇ ਰੱਖ ਦਈਏ, ਤੂੰ ਟੁਕੜੇ ਕਰ ਦਿੰਨੀ ਐ, ਤੂੰ ਤੋੜਦੀ ਐ, ਤੂੰ ਵੰਡਦੀ ਐ, ਤੂੰ ਕੱਟਦੀ ਐ, ਇਸ ਕਰਕੇ ਪੈਰਾਂ 'ਚ ਰੁਲਨੀ ਐ। ਤੇ ਤੇਰੇ ਕੱਟਿਆਂ ਨੂੰ ਮੈਂ ਸਿਉਨੀ ਆਂ। ਜਿਹੜੇ ਸਿਉਂਦੇ ਨੇ ਨਾ, ਜਿਹੜੇ ਜੋੜਦੇ ਨੇ, ਉਹਨਾਂ ਨੂੰ ਹਮੇਸ਼ਾ ਉੱਚੇ ਥਾਂ ਤੇ ਰੱਖਿਆ ਜਾਂਦਾ ਹੈ। ਵੇਖੋ, ਇਹ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ। ਵੈਸੇ ਸੂਈ ਕੈਂਚੀ ਦੀ ਕਦੇ ਗੱਲਬਾਤ ਹੋ ਨਹੀਂ ਸਕਦੀ, ਪਰ ਇੱਕ ਸਮਝਣ ਵਾਸਤੇ ਹੈ ਕਿ ਸੂਈ ਨੂੰ ਇਸ ਕਰਕੇ ਉੱਚੀ ਥਾਂ ਤੇ ਰੱਖਿਆ ਜਾਂਦਾ ਕਿ ਉਹ ਜੋੜਦੀ ਹੈ। ਜਿਨ੍ਹਾਂ ਦੀ ਜ਼ਬਾਨ ਜੋੜਨ ਵਾਲੀ ਹੈ, ਜਿਨ੍ਹਾਂ ਦੀ ਜ਼ਬਾਨ ਵਿੱਚ ਮਿਠਾਸ ਹੈ, ਜਿਨ੍ਹਾਂ ਦੀ ਜ਼ਬਾਨ ਰੱਬ ਦੇ ਗੁਣ ਗਾਉਂਦੀ ਹੈ ਨਾ, ਉਹ ਬੜੀ ਮਹਾਨ ਹੈ। ਤੇ ਜਿਹੜੀ ਜ਼ਬਾਨ ਕੌੜਾ ਬੋਲਦੀ ਹੈ, ਮਾੜਾ ਬੋਲਦੀ ਹੈ, ਸਖਤ ਬੋਲਦੀ ਹੈ, ਉਹ ਕੈਂਚੀ ਵਾਂਗਰਾਂ ਪੈਰਾਂ 'ਚ ਰੁਲਦੀ ਹੈ। ਭਾਈ ਗੁਰਦਾਸ ਕਹਿੰਦੇ ਨੇ, ਮਧੁਰ ਬਚਨ ਸਮਸਰ ਨਾ ਪੁਜਸ ਮਧ। ਕਹਿੰਦੇ ਮਿੱਠੇ ਬਚਨਾਂ ਦੇ ਬਰਾਬਰ ਦੁਨੀਆ ਦੀ ਕੋਈ ਮਿੱਠੀ ਤੋਂ ਮਿੱਠੀ ਚੀਜ਼ ਨਹੀਂ ਪੁੱਜ ਸਕਦੀ। ਇੱਕ ਪਾਸੇ ਮਿੱਠੇ ਬੋਲ ਹੋਣ ਕਿਸੇ ਦੇ ਜ਼ਬਾਨ ਵਿੱਚੋਂ ਨਿਕਲਣ ਵਾਲੇ, ਤੇ ਭਾਈ ਗੁਰਦਾਸ ਕਹਿੰਦੇ ਨੇ ਦੂਜੇ ਪਾਸੇ ਦੁਨੀਆ ਦੀ ਮਿੱਠੀ ਤੋਂ ਮਿੱਠੀ ਚੀਜ਼ ਹੋਵੇ, ਉਹਦੀ ਬਰਾਬਰੀ ਨਹੀਂ ਕਰ ਸਕਦੀ। ਉਦਾਹਰਨ ਦੇ ਤੌਰ ਤੇ ਅਸੀਂ ਕਿਸੇ ਰਿਸ਼ਤੇਦਾਰ ਦੇ ਘਰ 'ਚ ਤੁਰ ਜਾਈਏ, ਬੇਸ਼ੱਕ ਉਹ ਗਰੀਬ ਹੈ, ਉਹਦੇ ਕੋਲ ਸਾਨੂੰ ਖਵਾਉਣ ਵਾਸਤੇ, ਸਾਡੀ ਸੇਵਾ ਵਾਸਤੇ ਕੋਈ ਚੰਗੀ ਮਿੱਠੀ ਚੀਜ਼ ਨਾ ਹੋਵੇ, ਪਰ ਉਹਦੀ ਜ਼ਬਾਨ ਬੜੀ ਮਿੱਠੀ ਹੋਵੇ, ਉਹਦੇ ਸ਼ਬਦ ਬੜੇ ਮਿੱਠੇ ਹੋਣ, ਉਹ ਬੜਾ ਸਤਿਕਾਰ ਕਰੇ ਤੇ ਸਾਡੀ ਰੂਹ ਖੁਸ਼ ਹੋ ਜਾਏਗੀ। ਤੇ ਦੂਜੇ ਪਾਸੇ ਅਸੀਂ ਕਿਸੇ ਰਿਸ਼ਤੇਦਾਰ ਦੇ ਘਰ 'ਚ ਤੁਰ ਜਾਈਏ, ਤੇ ਜਾਂਦੇ ਵੀ ਆ, ਤੇ ਕਈ ਵਾਰੀ ਇਸ ਤਰ੍ਹਾਂ ਦੇ ਤਜਰਬੇ ਹੁੰਦੇ ਨੇ ਨਾ, ਅਗਲਾ ਸਾਡੇ ਅੱਗੇ ਲਿਆ ਕੇ ਕੀਮਤੀ ਤੋਂ ਕੀਮਤੀ ਪਦਾਰਥ ਰੱਖ ਦੇ ਖਾਣ ਵਾਸਤੇ, ਚੰਗੀ ਤੋਂ ਚੰਗੀ ਮਿੱਠੀ ਚੀਜ਼ ਲਿਆ ਕੇ ਰੱਖ ਦੇ, ਪਰ ਜ਼ਬਾਨ ਤੋਂ ਮਾੜਾ ਬੋਲੇ, ਕੌੜਾ ਬੋਲੇ, ਜਾਂ ਕੋਈ ਲਗਵੀਆਂ ਗੱਲਾਂ ਕਰੇ, ਮਾੜੇ ਸ਼ਬਦ ਕੱਢੇ, ਹੰਕਾਰ ਭਰੀਆਂ ਗੱਲਾਂ ਕਰੇ, ਕੀ ਉਹ ਸ਼ਬਦ ਸਾਨੂੰ ਚੰਗੇ ਲੱਗਣਗੇ? ਕਦੇ ਵੀ ਨਹੀਂ ਚੰਗੇ ਲੱਗ ਸਕਦੇ। ਭਾਈ ਗੁਰਦਾਸ ਕਹਿੰਦੇ ਨੇ, ਮਧੁਰ ਬਚਨ ਸਮਸਰ ਨਾ ਪੁਜਸ ਮਦ, ਕਰਕ ਸ਼ਬਦ ਸਰ ਬਿਖ ਨਾ ਬਿਖਮ ਹੈ। ਕਹਿੰਦੇ ਮਿੱਠੇ ਸ਼ਬਦਾਂ ਦੇ ਬਰਾਬਰ ਦੁਨੀਆ ਦੀ ਮਿੱਠੀ ਤੋਂ ਮਿੱਠੀ ਕੋਈ ਚੀਜ਼ ਉਹਦੇ ਬਰਾਬਰ ਨਹੀਂ ਹੋ ਸਕਦੀ, ਤੇ ਕੌੜੇ ਸ਼ਬਦਾਂ ਦੇ ਬਰਾਬਰ ਦੁਨੀਆ ਦਾ ਮਿੱਠੇ ਤੋਂ ਮਿੱਠਾ ਜ਼ਹਿਰ ਹੋਵੇ ਨਾ, ਉਹ ਵੀ ਉਹਦੀ ਬਰਾਬਰੀ ਨਹੀਂ ਕਰ ਸਕਦਾ। ਕੌੜੇ ਸ਼ਬਦ ਇੰਨੇ ਕੌੜੇ ਹੁੰਦੇ ਨੇ, ਉਹ ਕਿਸੇ ਜ਼ਹਿਰ ਤੋਂ ਵੀ ਜ਼ਿਆਦਾ ਕੌੜੇ ਹੁੰਦੇ ਨੇ। ਜ਼ਹਿਰ ਤੇ ਖਤਮ ਹੀ ਕਰ ਦਿੰਦਾ ਨਾ, ਜ਼ਹਿਰ ਤੇ ਇੱਕ ਵਾਰੀ ਅਸਰ ਕਰੇਗਾ, ਪਰ ਜਿਹੜੇ ਮਾੜੇ ਸ਼ਬਦ ਨੇ ਇਹ ਤੇ ਤਲਵਾਰ ਦੇ ਫੱਟ ਨਾਲੋਂ ਵੀ ਮਾੜੇ ਹੁੰਦੇ ਨੇ।
ਫੱਟ ਤੇ ਸਰੀਰ ਤੇ ਲੱਗ ਜੇ ਤੇ ਮਿਟ ਜਾਂਦਾ ਹੈ, ਪਰ ਕਿਸੇ ਦਾ ਕਿਹਾ ਬੋਲ ਤੇ ਸਾਰੀ ਜ਼ਿੰਦਗੀ ਨਹੀਂ ਜਾਂਦਾ ਅੰਦਰੋਂ। ਕਿਸੇ ਨੇ ਕੋਈ ਮਾੜਾ ਸ਼ਬਦ ਕਹਿਤਾ, ਮਾੜੀ ਗੱਲ ਕਹਿਤੀ, ਮਾੜਾ ਬੋਲ ਕਹਿ ਦਿੱਤਾ, ਸਾਰੀ ਜ਼ਿੰਦਗੀ ਨਹੀਂ ਅਸੀਂ ਭੁੱਲਦੇ ਜਿਹੜਾ ਉਹਦਾ ਬੋਲ ਹੁੰਦਾ ਹੈ। ਇਸ ਕਰਕੇ ਜ਼ਬਾਨ ਨੂੰ ਨਾ ਹਮੇਸ਼ਾ ਸੰਕੋਚ ਕੇ ਵਰਤਣਾ ਚਾਹੀਦਾ ਹੈ। ਜਦੋਂ ਵੀ ਬੋਲਦੇ ਹੋ ਨਾ, ਸੰਭਲ ਕੇ ਬੋਲੋ, ਹਰ ਇੱਕ ਸ਼ਬਦ ਨੂੰ ਤੋਲ ਮਿਣ ਕੇ ਬੋਲੋ ਵੀ ਜਿਹੜਾ ਮੈਂ ਸ਼ਬਦ ਬੋਲ ਰਿਹਾ ਵੀ ਕਿਸੇ ਨੂੰ ਮਾੜਾ ਨਾ ਲੱਗੇ, ਕਿਸੇ ਦੇ ਹਿਰਦੇ ਤੇ ਚੋਟ ਨਾ ਕਰ ਜਾਏ। ਜਿਹੜਾ ਮੈਂ ਸ਼ਬਦ ਵਰਤਣ ਲੱਗਾ ਇਹਦੇ 'ਚ ਕਿਤੇ ਹੰਕਾਰ ਤੇ ਨਹੀਂ ਭਰਿਆ ਹੋਇਆ। ਜਿਹੜਾ ਮੈਂ ਸ਼ਬਦ ਬੋਲਣ ਲੱਗਾ ਕਿਤੇ ਇਹਦੇ ਵਿੱਚ ਈਰਖਾ ਦਾ ਜ਼ਹਿਰ ਤੇ ਨਹੀਂ ਭਰਿਆ ਹੋਇਆ। ਇੱਕ ਬੜੇ ਵੱਡੇ ਸਾਈਕੋਲੋਜਿਸਟ ਹੋਏ ਨੇ, ਉਹਨਾਂ ਨੇ ਕਿਹਾ ਸੀ ਵੀ ਦੁਨੀਆ ਦੀਆਂ ਜਿਹੜੀਆਂ 90% ਲੜਾਈਆਂ ਨੇ ਨਾ, ਉਹ ਜ਼ਬਾਨ ਕਰਕੇ ਸ਼ੁਰੂ ਹੁੰਦੀਆਂ ਨੇ। ਦੁਨੀਆ ਦੀਆਂ 90% ਲੜਾਈਆਂ, ਭਾਵੇਂ ਉਹ ਘਰਾਂ ਦੇ ਵਿੱਚ ਨੇ, ਭਾਵੇਂ ਉਹ ਬਾਹਰ ਤੁਹਾਨੂੰ ਨਜ਼ਰ ਆਉਂਦੀਆਂ ਨੇ, ਜ਼ਬਾਨ ਤੋਂ ਹੀ ਸ਼ੁਰੂ ਹੁੰਦੀਆਂ ਨੇ, ਜ਼ਬਾਨ ਨਾਲ ਹੀ ਵੱਧਦੀਆਂ ਨੇ ਤੇ ਜ਼ਬਾਨ ਦੇ ਨਾਲ ਹੀ ਇਹਨਾਂ ਨੂੰ ਖਤਮ ਕੀਤਾ ਜਾ ਸਕਦਾ ਹੈ। ਜ਼ਬਾਨ ਬੜੀ ਵੱਡੀ ਚੀਜ਼ ਹੈ। ਸਾਧ ਸੰਗਤ ਜੀ, ਜ਼ਬਾਨ ਨੂੰ ਸੰਭਾਲ ਕੇ ਵਰਤਣਾ ਚਾਹੀਦਾ ਹੈ। ਇਸ ਕਰਕੇ ਪਰਮਾਤਮਾ ਦੀ ਜ਼ਬਾਨ ਤੇ ਮਿੱਠੀ ਹੈ, ਪਰਮਾਤਮਾ ਦੀ ਜ਼ਬਾਨ ਤੇ ਪ੍ਰੇਮ ਵਾਲੀ ਹੈ। ਜਿਹੜੇ ਪਰਮਾਤਮਾ ਦੀ ਨਾਲ ਜੁੜ ਜਾਂਦੇ ਨੇ ਨਾ, ਉਹਨਾਂ ਦੀ ਜ਼ਬਾਨ ਵਿੱਚ ਵੀ ਮਿਠਾਸ ਆ ਜਾਂਦੀ ਹੈ। ਬਾਬਾ ਫਰੀਦ ਸਾਹਿਬ ਜੀ, ਉਹ ਮਹਾਨ ਫਕੀਰ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਤੇ ਬਾਬਾ ਫਰੀਦ ਸਾਹਿਬ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਵੀ ਕਈ ਸੌ ਸਾਲ ਪਹਿਲਾਂ ਹੋਏ ਨੇ। ਲਗਭਗ 1107 ਦੇ ਨੇੜੇ ਤੇੜੇ ਉਹਨਾਂ ਦਾ ਜਨਮ ਹੋਇਆ ਬਾਬਾ ਫਰੀਦ ਸਾਹਿਬ ਜੀ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜਿੰਨੇ ਭਗਤਾਂ ਦੀ, ਗੁਰੂ ਸਾਹਿਬ ਦੀ, ਗੁਰਸਿੱਖਾਂ ਦੀ ਬਾਣੀ ਦਰਜ ਹੈ ਨਾ, ਉਹਨਾਂ ਦੇ ਵਿੱਚੋਂ ਜਿਹੜੇ ਸਭ ਤੋਂ ਪੁਰਾਤਨ ਮਹਾਂਪੁਰਸ਼ ਨੇ ਉਹ ਬਾਬਾ ਫਰੀਦ ਸਾਹਿਬ ਜੀ ਨੇ। ਸਾਧ ਸੰਗਤ, 12ਵੀਂ ਸਦੀ ਦੇ ਉਹ ਮਹਾਨ ਦਰਵੇਸ਼ ਬਾਬਾ ਫਰੀਦ ਸਾਹਿਬ, ਅੱਜ ਤੋਂ 800 ਸਾਲ ਪਹਿਲਾਂ ਉਹ ਇਸ ਧਰਤੀ ਤੇ ਆਏ। ਤੇ ਉਹਨਾਂ ਦਾ ਬਚਨ ਹੈ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ। 6 ਚੀਜ਼ਾਂ ਦਾ ਜ਼ਿਕਰ ਕਰਦੇ ਨੇ ਜਿਹੜੀਆਂ ਅਸੀਂ ਘਰਾਂ 'ਚ ਵਰਤਦੇ ਹਾਂ ਤੇ ਰੋਜ਼ ਵਰਤਦੇ ਹਾਂ। ਫਰੀਦਾ ਸ਼ੱਕਰ ਖੰਡ, ਸ਼ੱਕਰ ਪਹਿਲੀ ਚੀਜ਼ ਹੋ ਗਈ, ਖੰਡ ਦੂਜੀ ਚੀਜ਼ ਹੋ ਗਈ, ਨਿਵਾਤ ਤੀਜੀ ਚੀਜ਼, ਨਿਵਾਤ ਦਾ ਮਤਲਬ ਹੈ ਮਿਸ਼ਰੀ। ਸ਼ੱਕਰ ਖੰਡ ਨਿਵਾਤ ਗੁੜ ਚੌਥੀ ਚੀਜ਼ ਹੋ ਗਈ ਜੀ ਗੁੜ। ਮਾਖਿਓ ਪੰਜਵੀਂ ਚੀਜ਼ ਹੋ ਗਈ ਮਾਖਿਓ, ਤੇ ਮਾਝਾ ਦੁੱਧ ਛੇਵੀਂ ਚੀਜ਼ ਦੁੱਧ। ਬਾਬਾ ਫਰੀਦ ਸਾਹਿਬ ਕਹਿੰਦੇ ਨੇ 6 ਚੀਜ਼ਾਂ ਦੁਨੀਆ ਦੇ ਵਿੱਚ ਇਸ ਧਰਤੀ ਤੇ ਬੜੀਆਂ ਮਿੱਠੀਆਂ ਸਮਝੀਆਂ ਜਾਂਦੀਆਂ ਨੇ, ਤੇ ਅੱਜ ਵੀ ਇਹ 6 ਚੀਜ਼ਾਂ ਅਸੀਂ ਘਰਾਂ 'ਚ ਵਰਤਦੇ ਹਾਂ ਤੇ ਸਭ ਤੋਂ ਮਿੱਠੀਆਂ ਚੀਜ਼ਾਂ ਨੇ: ਸ਼ੱਕਰ, ਖੰਡ, ਮਿਸ਼ਰੀ, ਗੁੜ, ਮਾਖਿਓ ਤੇ ਦੁੱਧ। ਬਾਬਾ ਫਰੀਦ ਸਾਹਿਬ ਕਹਿੰਦੇ 6 ਚੀਜ਼ਾਂ ਬੜੀਆਂ ਮਿੱਠੀਆਂ ਨੇ, ਪਰ ਕਹਿੰਦੇ ਰੱਬ ਦੇ ਨਾਮ ਤੋਂ ਮਿੱਠੀਆਂ ਨਹੀਂ ਹੋ ਸਕਦੀਆਂ। ਜਿਹੜਾ ਰੱਬ ਦਾ ਨਾਮ ਜਪਣ ਲੱਗ ਗਿਆ ਨਾ, ਜਿਹੜਾ ਪ੍ਰਮਾਤਮਾ ਦਾ ਨਾਮ ਜਪਣ ਲੱਗ ਗਿਆ, ਉਹ ਛੇ ਚੀਜ਼ਾਂ ਖਾ ਕੇ ਵੀ ਕਹਿੰਦਾ ਵੀ ਇਹ ਓਨੀਆਂ ਮਿੱਠੀਆਂ ਨਹੀਂ ਜਿੰਨੀ ਮਿਠਾਸ ਪ੍ਰਮਾਤਮਾ ਦਾ ਨਾਮ ਜਪ ਕੇ ਆਉਂਦੀ ਹੈ। ਸਾਨੂੰ ਇਹ ਗੱਲ ਸਮਝ ਨਹੀਂ ਆ ਸਕਦੀ, ਉਹਨਾਂ ਨੂੰ ਸਮਝ ਆਏਗੀ ਜਿਹੜੇ ਜਪਦੇ ਨੇ, ਜਿਨ੍ਹਾਂ ਨੇ ਉਸ ਮਿਠਾਸ ਨੂੰ ਮਾਣਿਆ, ਜਿਹੜੇ ਉਸ ਮਿਠਾਸ ਨੂੰ ਮਾਣਦੇ ਨੇ। ਉਹ ਕਹਿੰਦੇ ਨੇ ਵੀ ਇਹ ਛੇ ਚੀਜ਼ਾਂ ਵੀ ਉਸ ਰੱਬੀ ਦਾਤ ਦੀ ਬਰਾਬਰੀ ਨਹੀਂ ਕਰ ਸਕਦੀਆਂ। ਕਿਹੜੀ ਦਾਤ ਦੀ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਹੇ ਪ੍ਰਮਾਤਮਾ, ਹੇ ਖੁਦਾ, ਹੇ ਵਾਹਿਗੁਰੂ, ਤੇਰੇ ਨਾਮ ਦੇ ਬਰਾਬਰ ਇਹ ਛੇ ਚੀਜ਼ਾਂ ਨਹੀਂ ਹੋ ਸਕਦੀਆਂ।